ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਕੱਟੀਆਂ ਨੇ, ਇੱਕ ਨੀਲੀ ਰਾਵੀ ਕੱਟੀ ਆ, ਇੱਕ ਮੋਹਰਾ ਨਸਲ ਦੀ ਆ, ਇੱਕ ਬਈ ਐਚ ਐਫ ਵੱਛੀ ਹੈਗੀ ਤੇ ਇੱਕ ਬਈ ਆ ਜਰਸੀ ਦਾ ਕ੍ਰਾਸ ਵੱਛੀ ਗੱਭਣ ਆ ਬਈ। ਚੈੱਕ ਪਾਸ ਹਣ ਬਈ?
ਹਾਂ ਹਾਂ, ਛੇਵਾਂ ਮਹੀਨਾ ਲੱਗ ਗਿਆ ਇਹਨੂੰ।
ਠੀਕ ਆ ਬਈ। ਤੇ ਬਈ ਨਾਮ ਤੇ ਐਡਰੈਸ ਬੋਲ।
ਆ ਦਸ ਤਰੀਕ ਤੋਂ ਛੇਵਾਂ ਮਹੀਨਾ ਲੱਗ ਗਿਆ ਜੀ। ਨਾਮ ਅਮ, ਬੱਬੂ ਮਾਨ ਜੀ।
ਠੀਕ ਹੈ ਜੀ। ਪਿੰਡ?
ਪਿੰਡ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਜ਼ਿਲ੍ਹਾ ਜੀ? ਨੇੜੇ ਪਿੰਡ ਬਈ?
ਨੇੜੇ ਬਿਲਾਸਪੁਰ ਵੀ ਪੈ ਜਾਂਦਾ, ਇੱਧਰ ਨੇੜੇ ਮੱਜੂ ਕੇ ਭਦੌੜ।
ਠੀਕ ਆ ਬਾਈ। ਤੇ ਜੇ ਹਿੰਮਤਪੁਰੇ ਤੋਂ ਜਦੋਂ ਬਿਲਾਸਪੁਰ ਨੂੰ ਜਾਂਦੇ, ਉਹ ਸੜਕ ਤੇ ਘਰ ਆ ਨਾ?
ਹਾਂ, ਇਹ ਭੱਠੇ ਵਾਲੀ ਸੜਕ ਤੇ ਘਰ ਆ ਆਪਣਾ, ਦਾਣਾ ਮੰਡੀ ਦੇ ਨੇੜੇ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਦੋ ਤਿੰਨ ਨੱਬੇ ਦੋ ਸੰਤਾਲੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿੰਨੇ ਟਾਈਮ ਦੀ ਗੱਭਣ ਹੈ?
ਇਹਨੂੰ ਛੇਵਾਂ ਮਹੀਨਾ ਲੱਗ ਗਿਆ ਜੀ ਦਸ ਤਰੀਕ ਤੋਂ।
ਠੀਕ ਆ ਬਾਈ। ਕੀ ਦੁੱਧ ਸੀ ਇਹਦੀ ਮਾਂ ਥੱਲੇ, ਕਿੰਨਾ ਕੁ ਸੀਗਾ?
ਸੀਗਾ ਜੀ ਬਾਰਾਂ ਤੇਰਾਂ ਕਿਲੋ।
ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ?
ਮੁੱਲ ਇਹਦਾ ਤੀਹ ਹਜ਼ਾਰ ਹੈ ਜੀ।
ਤੀਹ ਹਜ਼ਾਰ ਰੁਪਇਆ ਮੁੱਲ ਆ ਬਾਈ।
ਹਾਂਜੀ।
ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ, ਝੋਲੀ ਵੀ ਕਰਮਾਂ ਦੀ ਚੰਗੀ ਆ। ਚਾਰ ਹੀ ਆ ਥਣ ਹਨਾ ਬਾਈ?
ਤਾਜ਼ਾ ਚਾਰ ਜੀ।
ਠੀਕ ਆ ਬਾਈ।
ਕੋਟ ਛਾਂਗ ਦੀ ਗਾਰੰਟੀ ਹੈ ਕਿਸੇ ਦੀ ਨਹੀਂ।
ਹੂੰ, ਮੁੱਲ? ਮੁੱਲ ਤੀਹ ਹਜ਼ਾਰ, ਠੀਕ ਆ।
ਮੁੱਲ ਤੀਹ ਤੀਹ।
ਅੱਗੇ ਬਾਈ ਦੋ ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ ਬੱਚੀ ਦੀ ਬਾਈ?
ਇਹਦੀ ਸਾਲ ਦੀ ਹੈ ਜੀ।
ਸਾਲ ਕੁ ਦੀ ਹੋ ਗਈ ਲਗਭਗ। ਠੀਕ ਆ।
ਹੂੰ।
ਕਿੰਨਾ ਦੁੱਧ ਸੀ ਮਾਂ ਥੱਲੇ?
ਉਹ ਹਲੇ ਹੈਗਾ ਜੀ ਪੰਦਰਾਂ ਸੋਲਾਂ ਲੀਟਰ।
ਪੰਦਰਾਂ ਤੋਂ ਸੋਲਾਂ ਲੀਟਰ। ਠੀਕ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਬਾਈ, ਥਣ ਝੋਲੀ ਬਾਈ ਕਹਿੰਦਾ ਚੰਗੀ ਆ, ਚਾਰੇ ਥਾਣਾ ਨੇ ਖੜਮੇ ਪੂਰੇ ਗੈਪ ਤੇ ਆ। ਤੇ ਮੁੱਲ ਕੀ ਆ ਬਾਈ ਇਹਦਾ ਜਾਇਜ਼ ਆ?
ਮੁੱਲ ਇਹਦਾ ਜਾਇਜ਼ ਆ ਬਾਰਾਂ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੀ?
ਹਾਂ, ਮਾਨਤਾਨ ਕਰ ਦੇਂਗੇ ਜੀ।
ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਅੱਗੇ ਵੀਰੇ ਤਿੰਨ ਨੰਬਰ ਤੇ ਕੱਟੀ, ਕਿੰਨੀ ਕੁ ਉਮਰ ਹੈ ਜੀ?
ਇਹਦੀ ਹੈਗੀ ਆ ਜੀ ਪੰਦਰਾਂ ਸੋਲਾਂ ਮਹੀਨਿਆਂ ਦੀ।
ਕਿੰਨਾ ਦੁੱਧ ਸੀ ਮਾਂ ਥੱਲੇ ਬਾਈ?
ਬਹੁਤ ਹਲੇ ਉਹ ਬਾਰਾਂ ਤੇਰਾਂ ਲੀਟਰ ਸੀਗਾ ਜੀ।
ਠੀਕ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਦੋਨਾਂ ਦਾ ਇਕੱਠਿਆਂ ਹੀ ਦੱਸ ਦਿਆਂਗੇ।
ਇਕੱਠੀਆਂ ਦਾ ਹੀ ਦੱਸ ਦਿਓ ਜੀ।
ਇਕੱਠਿਆਂ ਆਪਾਂ ਮੁੱਲ ਪੈਂਤੀ ਹਜ਼ਾਰ ਆ, ਦੇ ਦਿਆਂਗੇ ਤੀਹ ਹਜ਼ਾਰ ਤੇ ਬਸ ਦੋਨਾਂ ਦੇ।
ਠੀਕ ਆ ਬਾਈ। ਆ ਜੋੜੇ ਦਾ ਹੀ ਮੁੱਲ ਬਾਈ ਕਹਿੰਦਾ ਪੈਂਤੀ ਹਜ਼ਾਰ ਰੁਪਈਆ ਤੇ ਤੀਹ ਹਜ਼ਾਰ ਦੀਆਂ ਦੇ ਦਿਆਂਗੇ। ਦੂਜੀ ਨੀਲੀ ਰਾਵੀ ਆ ਹਨਾ? ਕਿੰਨੀ ਕੁ ਉਮਰ ਹੈ ਜੀ?
ਹਾਂ, ਇਹਦੀ ਆ- ਇਹ ਇਹ ਵੀ ਹੈਗੀ ਬਾਰਾਂ ਤੇਰਾਂ ਮਹੀਨਿਆਂ ਦੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹ ਬਾਰਾਂ ਤੇਰਾਂ ਲੀਟਰ ਵਾਲੀ ਹੈ ਵੀ।
ਬਾਰਾਂ ਤੇਰਾਂ ਲੀਟਰ ਵਾਲੀ ਆ। ਠੀਕ ਆ। ਜੋੜੇ ਦਾ ਮੁੱਲ ਬਾਈ ਪੈਂਤੀ ਹਜ਼ਾਰ ਆ, ਤੀਹ ਹਜ਼ਾਰ ਦੀਆਂ ਬਾਈ ਕਹਿੰਦਾ ਦੇ ਦਿਆਂਗੇ ਬਾਈ। ਆ ਡੱਬੀ ਵੱਛੀ ਦਾ ਬਾਈ ਮੁੱਲ ਬਾਰਾਂ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ ਬਾਈ। ਗੱਭਣ ਵੱਛੀ ਦਾ ਮੁੱਲ ਤੀਹ ਹਜ਼ਾਰ ਆ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।